Sidhu boutique Bathinda YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਹਾਂਜੀ, ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਪਸ਼ਮੀਨੇ ਦੇ ਸੂਟ, ਕਿਉਂਕਿ ਕਾਫੀ ਟਾਈਮ ਤੋਂ ਜਿਹੜੀ ਵੀਡੀਓਸ ਆਪਣੇ ਤੋਂ ਨਹੀਂ ਪਈ ਸੀ, ਪਰ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਪਸ਼ਮੀਨੇ ਦੇ ਸੂਟ ਲੈ ਕੇ ਆਏ ਤੁਹਾਨੂੰ। ਸਭ ਤੋਂ ਪਹਿਲਾਂ ਜਿਹੜਾ ਸਾਡਾ ਸੂਟ ਹੈਗਾ ਜੀ, ਇਹ ਹੈਗਾ ਗਾ ਬਿਲਕੁਲ ਮਹਿੰਦੀ ਜਿਹੇ ਕਲਰ ਦੇ ਵਿੱਚ ਆ ਤੇ ਏਕੇ ਟੈਕਸ ਦਾ ਪਸ਼ਮੀਨਾ ਤੁਸੀਂ ਦੇਖ ਚੈੱਕ ਕਰ ਸਕਦੇ ਹੋ ਮੋਹਰ ਦੇ ਉੱਪਰੋਂ, ਕੰਨੀ ਦੇ ਉੱਪਰ ਤੁਸੀਂ ਚੈੱਕ ਕਰ ਸਕਦੇ ਹੈਗੇ। ਇੱਕ ਟੈਕਸ ਦਾ ਮੋਹਰ ਵਾਲਾ ਪਸ਼ਮੀਨਾ ਰਹੂਗਾ ਜੀ। ਇਹ ਜਿਹੜਾ ਬਰੀਕ ਚੈੱਕ, ਬਿਲਕੁਲ ਬਰੀਕ ਚੈੱਕ ਦੇ ਵਿੱਚ ਬਣਿਆ ਹੋਇਆ ਪਸ਼ਮੀਨਾ। ਇਹਦੇ ਉੱਪਰ ਜਿਹੜਾ ਆਪਾਂ ਕੰਮ ਕੀਤਾ ਹੋਇਆ ਜੀ, ਆਰੀ ਵਰਕ ਦਾ ਕੰਮ ਕੀਤਾ, ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ, ਤੁਸੀਂ ਚੈੱਕ ਕਰੋ। ਇਹ 'ਚ ਆਪਾਂ ਲਾਈਟ ਬਿਲਕੁਲ ਪਿੰਕ ਜਾਂ ਮੈਜੈਂਟਾ ਡਾਰਕ ਤੇ ਇੱਕ ਹਲਕਾ ਜਿਹਾ ਆਪਾਂ ਇਹਦੇ 'ਚ ਗ੍ਰੀਨ ਲਾ ਕੇ ਤੇ ਮਸਟਰਡ ਲਾ ਕੇ ਆਪਾਂ ਇਹ ਕੰਮ ਕੀਤਾ ਹੋਇਆ ਹੈਗਾ। ਜਿਹੜੇ ਕੰਮ ਇਹਦੇ ਘੇਰੇ ਦੇ ਉੱਪਰ ਆ ਜਾਂਦਾ, ਸੇਮ ਕੰਮ ਇਹਦਾ ਸਲੀਵਸ ਦੇ ਉੱਪਰ ਆਊਗਾ ਜੀ। ਇਹ ਵਾਲਾ ਕੰਮ ਸੇਮ ਇਹਦੇ ਸਲੀਵਸ ਦੇ ਉੱਪਰ ਆ ਗਿਆ ਜੀ। ਏਕੇ ਟੈਕਸ ਦਾ ਪਸ਼ਮੀਨਾ ਜੀ, ਪੰਜ ਮੀਟਰ ਆਪਣੇ ਫੈਬਰਿਕ ਰਹੂਗੀ ਜੀ। ਸਰਦੀ 'ਚ ਅੱਗੇ ਵੀਅਰ ਕਰਨ ਵਾਸਤੇ ਰੂਟੀਨ ਦੇ ਵਿੱਚ ਪਾਓ, ਜਿੱਦਾਂ ਮਰਜ਼ੀ ਆਪਾਂ ਇਹਨੂੰ ਵੀਅਰ ਕਰ ਸਕਦੇ ਹੈਗੇ। ਬਹੁਤ ਹੀ ਪਿਆਰਾ ਜਿਹਾ ਸੂਟ ਪਰ ਰੈਡੀ ਹੋਇਆ ਜੀ ਇਹ, ਤੇ ਜਿਹੜਾ ਇਹਦਾ ਰੇਟ ਹੈਗਾ ਉਹ ਬਾਰਾਂ ਸੌ ਰਹੂਗਾ ਜੀ। ਅੱਜ ਦੀ ਵੀਡੀਓ 'ਚ ਜਿਹੜੇ ਤੁਹਾਨੂੰ ਆਪਾਂ ਸੂਟ ਦਿਖਾਵਾਂਗੇ, ਸਾਰੇ ਪਸ਼ਮੀਨੇ ਦੇ ਸੂਟ ਤੇ ਸਾਰਿਆਂ ਦਾ ਸੇਮ ਰੇਟ ਰਹੇਗਾ ਜੀ, ਬਾਰਾਂ ਸੌ ਰੁਪਇਆ। ਉਸ ਤੋਂ ਅਗਲਾ ਜਿਹੜਾ ਸਾਡਾ ਸੂਟ ਹੈਗਾ ਜੀ, ਉਹ ਹੈਗਾ ਗਾਜਰੀ ਕਲਰ ਦਾ। ਇਹ ਬਿਲਕੁਲ ਪਲੇਨ ਪਸ਼ਮੀਨੇ ਦੇ ਉੱਪਰ ਰੈਡੀ ਹੈ ਜੀ ਸੂਟ। ਇਹਦਾ ਕਲਰ ਜਿਹੜਾ ਹੈਗਾ ਗਾਜਰੀ ਜਿਹੇ ਕਲਰ ਦੇ ਉੱਪਰ ਆਪਾਂ ਇਹ ਰੈਡੀ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਗ੍ਰੀਨ ਦੇ ਉੱਪਰ ਲਾਈਟ ਡਾਰਕ ਫਲਾਵਰ ਬਣਾਇਆ ਹੋਇਆ ਘੇਰੇ ਦੇ ਉੱਪਰ। ਇਹ ਵਾਲਾ ਕੰਮ ਸਾਡਾ ਘੇਰੇ ਦੇ ਉੱਪਰ ਕੀਤਾ ਹੋਇਆ। ਜਿਹੜਾ ਆਪਾਂ ਨੀਚੇ ਕੱਟ ਵਰਕ ਦਿੱਤਾ ਹੋਇਆ ਬੇਸ ਦੇ ਨਾਲ, ਆਪਾਂ ਇਹਨੂੰ ਕੱਟ ਵਰਕ ਵੀ ਦਿੱਤਾ ਹੋਇਆ ਹੈਗਾ। ਸੇਮ ਜਿਹੜਾ ਆਪਣੇ ਸੂਟ ਦਾ ਕਲਰ ਹੈ ਗਾਜਰੀ ਜਾਂ, ਉਦਾਂ ਹੀ ਆਪਾਂ ਇਹਨੂੰ ਕੱਟ ਵਰਕ ਕੀਤਾ ਹੋਇਆ ਤੇ ਪਿੱਛੋਂ ਦੋ ਫਲਾਵਰ ਜਿਹੜੇ ਹੈਗੇ ਅਸੀਂ ਘੇਰੇ ਦੇ ਉੱਪਰ ਬਣਾਏ ਹੋਏ ਹੈਗੇ। ਅੱਗੇ ਇੱਕ ਫਲਾਵਰ ਜਿਹੜਾ ਇਹ ਵਾਲਾ ਫਲਾਵਰ ਨੇ ਜੀ, ਇਹ ਅਸੀਂ ਬਣਾਏ ਹੋਏ ਨੇ ਬਾਟਮ ਦੇ ਉੱਪਰ। ਇੱਕ ਫਲਾਵਰ ਬਾਟਮ ਦੇ ਉੱਪਰ ਇੱਧਰ ਆ ਗਿਆ ਜੀ, ਉੱਪਰ ਜਾ ਕੇ ਇੱਦਾਂ ਹੀ ਫਲਾਵਰ ਆ ਗਿਆ ਜੀ। ਸੇਮ ਫਲਾਵਰ ਸਾਡੇ ਬਣੇ ਹੋਏ ਨੇ ਜੀ ਸਲੀਵਸ ਦੇ ਉੱਪਰ। ਸਲੀਵਸ ਦੇ ਉੱਪਰ ਕੱਟ ਵਰਕ ਦੇ ਨਾਲ ਛੋਟੀ ਛੋਟੀ ਜਿਹੜੀ ਪੱਤੀ ਬੂਟੀ ਦੇ ਨਾਲ ਇਹ ਕੰਮ ਕੀਤਾ ਹੋਇਆ ਸੀ। ਇਹ ਕੰਮ ਸਾਡਾ ਸਲੀਵਸ ਦੇ ਉੱਪਰ ਆ ਗਿਆ ਜੀ। ਇਹ ਵੀ ਇੱਕ ਟੈਕਸ ਦਾ ਪਸ਼ਮੀਨਾ ਜੀ, ਬਹੁਤ ਪਿਆਰਾ ਪਸ਼ਮੀਨਾ ਜੀ, ਜਿੱਦਾਂ ਮਰਜ਼ੀ ਇਸ ਨੂੰ ਪਾ ਸਕਦੇ ਹੈਗੇ। ਸੇਮ ਰੇਟ ਰਹੇਗਾ ਜੀ, ਇਹਦਾ ਵੀ ਰੇਟ ਰਹੇਗਾ ਬਾਰਾਂ ਸੌ ਰੁਪਇਆ। ਉਸ ਤੋਂ ਅੱਗੇ ਸਾਡਾ ਹੈਗਾ ਜੀ ਬਿਲਕੁਲ ਲਾਈਟ ਰਸਟ ਜਿਹੇ ਕਲਰ ਦੇ ਵਿੱਚ ਸੂਟ। ਇਹਨੂੰ ਵੀ ਅਸੀਂ ਬੇਸ ਦੇ ਨਾਲ ਹੀ ਕੱਢਿਆ ਹੋਇਆ, ਥੋੜਾ ਹਲਕਾ ਲਾਈਟ ਡਾਰਕ ਦਾ ਕੰਬੀਨੇਸ਼ਨ ਬਣਾ ਕੇ ਅਸੀਂ ਇਹਨੂੰ ਰੈਡੀ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਨੀਚੇ ਘੇਰੇ ਤੇ ਆਪਾਂ ਕੱਟ ਵਰਕ ਬਣਾਇਆ ਹੋਇਆ ਤੇ ਉੱਪਰ ਜਾ ਕੇ ਆਪਾਂ ਹਲਕਾ ਜਿਹੇ ਇਹਦੇ ਤੇ ਛੋਟੀ ਛੋਟੀ ਬੂਟੀ ਬਣਾਈ ਹੋਈ ਹੈ। ਉੱਪਰ ਬਿਲਕੁਲ ਨੈਕ ਦੇ ਉੱਪਰ ਵੀ ਆਪਾਂ ਕੰਮ ਕੀਤਾ ਹੋਇਆ, ਕੱਟ ਵਰਕ ਦੇ ਨਾਲ ਬੂਟੀ ਜਿਹੜੀ ਦਿੱਤੀ ਹੋਈ ਹੈ, ਕੰਮ ਉਹ ਨੈਕ ਦੇ ਉੱਪਰ ਆ ਗਿਆ।
ਸਲੀਵਸ ਦੇ ਉੱਪਰ ਵੀ ਕੀਤਾ ਹੋਇਆ ਜੀ ਆਪਾਂ ਕੰਮ। ਸਲੀਵਸ ਦੇ ਉੱਪਰ ਜਿਹੜਾ ਕੰਮ ਕੀਤਾ ਆਪਾਂ ਦੋ ਫਲਾਰ ਬਣਾਏ ਹੋਏ ਨੇ ਇਸ ਤਰ੍ਹਾਂ ਦੇ ਨਾਲ, ਛੋਟੇ ਛੋਟੇ ਦੋ ਫਲਾਰ ਦਾ ਕੰਮ ਜਿਹੜਾ ਹੈ ਸਲੀਵਸ ਦੇ ਉੱਪਰ ਆ ਗਿਆ ਜੀ। ਇਹਦਾ ਵੀ ਸੇਮ ਰੇਟ ਰਹੇਗਾ ਜੀ, ਬਾਰਾਂ ਸੌ ਰੁਪਏ ਰੇਟ ਇਹਦਾ। ਇਹ ਬਿਨਾਂ ਦੁਪੱਟੇ ਤੋਂ ਰਹਿਣਗੇ ਜੀ, ਕੋਈ ਦੁਪੱਟਾ ਜਾਂ ਸਟਾਲ ਵਗੈਰਾ ਇਹਦੇ ਨਾਲ ਨਹੀਂ ਹੋਊਗਾ। ਵਿਦਆਊਟ ਦੁਪੱਟਾ ਰੇਟ ਰਹੂਗਾ ਜੀ ਇਹਨਾਂ ਸਾਰਿਆਂ ਦਾ। ਉਸ ਤੋਂ ਕਿਹੜਾ ਸਾਡਾ ਹੈਗਾ ਬਿਲਕੁਲ ਲਾਈਟ ਜਾਂ ਪੀਚ ਕਲਰ ਦਾ ਚੈੱਕ ਹੈ ਜੀ ਇਹ। ਇਹ ਵੀ ਚੈੱਕ ਦੇ ਉੱਪਰ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦੇ ਆਪਾਂ ਘੇਰੇ ਦੇ ਉੱਪਰ ਤਿੰਨ ਫਲਾਰ ਬਣਾਏ ਹੋਏ ਨੇ, ਲਾਈਟ ਡਾਰਕ ਦਾ ਕੰਟਰਾਸਟ ਬਣਾ ਕੇ ਉੱਪਰ ਦੇ ਇੱਕ ਦੇ ਉੱਪਰ ਤਿੰਨ ਫਲਾਰ ਜਾਂਦੇ ਨੇ ਇਹ। ਇਹ ਕੰਮ ਸਾਡਾ ਘੇਰੇ ਦੇ ਉੱਪਰ ਆ ਗਿਆ ਜੀ। ਸੇਮ ਫਲਾਰ ਸਾਡਾ ਸਲੀਵਸ ਦੇ ਉੱਪਰ ਆਏਗਾ ਜੀ। ਇਹ ਇਹ ਵਾਲਾ ਫਲਾਰ ਸਾਡਾ ਸਲੀਵਸ ਦੇ ਉੱਪਰ ਆ ਗਿਆ। ਇੱਕ ਇੱਕ ਫਲਾਰ ਸਲੀਵਸ ਦੇ ਉੱਪਰ ਰਹੇਗਾ ਤੇ ਇਹਦੇ ਨਾਲ ਦੁਪੱਟਾ ਕਿਸੇ ਨਾਲ ਰੈਡੀ ਨਹੀਂ ਹੈ ਜੀ। ਇਹ ਬਿਨਾਂ ਦੁਪੱਟਾ ਰੇਟ ਰਹਿਣਗੇ ਇਹਨਾਂ ਦੇ ਬਾਰਾਂ ਸੌ ਰੁਪਇਆ। ਉਸ ਤੋਂ ਕਿਹੜਾ ਸਾਡਾ ਸਾਰਾ ਸਟੱਫ ਜਿਹੜਾ ਸਾਡਾ ਹੈਗਾ ਜੀ ਪਸ਼ਮੀਨੇ ਦਾ ਰਹੂਗਾ। ਇਹਦਾ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਮਹਿਰੂਨ ਜਿਹਾ, ਸਰਦੀ ਦੇ ਵਿੱਚ ਤੁਸੀਂ ਮਰਜ਼ੀ ਪਾ ਸਕਦੇ ਆ ਇਹਨੂੰ। ਇਹਦੇ ਉੱਪਰ ਵੀ ਆਪਾਂ ਘੇਰੇ ਦਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਤਿੱਲੇ ਦੀ ਟੱਚ ਦਿੱਤੀ ਹੋਈ ਹੈ ਇਹਨੂੰ, ਪੱਤੀ ਜਿਹੜੀ ਅਸੀਂ ਡੰਡੀ ਤੇ ਪੱਤੀ ਬਣਾਈ ਤਿੱਲੇ ਦੀ ਬਣਾਈ ਹੈ। ਬਿਲਕੁਲ ਲਾਈਟ ਪਿੰਕ ਜਿਹੇ ਕਲਰ ਦਾ ਛੋਟਾ ਜਿਹਾ ਫਲਾਰ ਬਣਾ ਕੇ ਪਿੰਕ ਕਲਰ ਦਾ ਅਸੀਂ ਨਾ ਕੱਟ ਵਰਕ ਕੀਤਾ ਹੋਇਆ ਹੈਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਮਹਿਰੂਨ, ਸਰਦੀ 'ਚ ਜਿੱਦਾਂ ਮਰਜ਼ੀ ਇਸ ਨੂੰ ਪਾ ਸਕਦੇ ਹੈਗੇ। ਸੇਮ ਸਾਡਾ ਡਿਜ਼ਾਈਨ ਜਿਹੜਾ ਹੈਗਾ ਇਹ ਸਲੀਵਸ ਦੇ ਉੱਪਰ ਬਣਿਆ ਹੋਇਆ ਹੈਗਾ। ਨੈਕ ਦੇ ਉੱਪਰ ਚਾਹੀਏ ਅਸੀਂ ਜਿਵੇਂ ਕਿ ਇਹਨੂੰ ਤੁਸੀਂ ਬੇਬੀ ਪਿੰਕ ਹੈ ਹਨਾ, ਬੇਬੀ ਪਿੰਕ ਦੇ ਨਾਲ ਅਸੀਂ ਕੋਈ ਬਟਨ ਵਗੈਰਾ ਉੱਪਰ ਲਾ ਕੇ, ਕੋਈ ਲੇਸ ਵਗੈਰਾ ਲਾ ਕੇ ਅਸੀਂ ਨੈਕ ਰੈਡੀ ਕਰ ਸਕਦੇ ਹੈਗੇ, ਜਿਹਦੇ ਥੋੜੀ ਜਿਹੀ ਜ਼ਿਆਦਾ ਗ੍ਰੇਸ ਵੀ ਆ ਜਾਂਦੀ ਤੇ ਪਾਇਆ ਹੋਇਆ ਜ਼ਿਆਦਾ ਸੋਹਣਾ ਲੱਗਦਾ ਹੈ। ਉਸ ਤੋਂ ਕਿਹੜਾ ਸਾਡਾ ਹੈਗਾ ਪਸ਼ਮੀਨਾ ਗ੍ਰੇ ਕਲਰ ਦਾ, ਲਾਈਟ ਜਿਹਾ ਗ੍ਰੇ ਕਲਰ ਆ ਗਿਆ। ਇਹਦੇ ਉੱਪਰ ਵੀ ਆਪਾਂ ਜਿਹੜਾ ਕੰਮ ਕੀਤਾ ਹੋਇਆ ਹੈਗਾ ਘੇਰੇ ਦਾ ਕੀਤਾ ਹੋਇਆ, ਬਹੁਤ ਪਿਆਰਾ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਲਾਈਟ, ਬਿਲਕੁਲ ਲਾਈਟ ਪਿੰਕ, ਇੱਕ ਗ੍ਰੀਨ ਦਾ ਕਲਰ ਆਪਾਂ ਕੀਤਾ ਕੰਬੀਨੇਸ਼ਨ ਬਣਾਇਆ ਹੋਇਆ ਇਹਦੇ ਉੱਪਰ। ਇਹਦਾ ਜਿੱਦਾਂ ਕਿ ਆਪਣੇ ਚਾਲੀ ਪਲੱਸ ਕੋਈ ਪੰਜਾਹ ਪਲੱਸ ਜਿੱਦਾਂ ਮਰਜ਼ੀ ਇਹਨੂੰ ਸੂਟ ਨੂੰ ਵੇਅਰ ਕਰ ਸਕਦੇ ਨੇ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਤੇ ਫਿਨਿਸ਼ਿੰਗ ਦੇ ਨਾਲ ਬਿਲਕੁਲ ਬਰੀਕ ਵੇਲ ਬਣੀ ਹੋਈ ਹੈਗੀ। ਸੇਮ ਕੰਮ ਜਿਹੜਾ ਸਾਡਾ ਹੈਗਾ ਸਲੀਵਸ ਦੇ ਉੱਪਰ ਹੋਇਆ। ਇਹ ਵਾਲਾ ਕੰਮ ਸਾਡਾ ਜਿਹੜਾ ਹੈ ਸਲੀਵਸ ਦੇ ਉੱਪਰ ਹੋਇਆ ਹੈਗਾ। ਇਹਦੀ ਵੀ ਕਾਸਟ ਸੇਮ ਰਹੇਗੀ ਜੀ, ਬਾਰਾਂ ਸੌ ਰੁਪਏ ਦੀ ਕਾਸਟ ਰਹੇਗੀ। ਵਿਦਆਊਟ ਦੁਪੱਟਾ ਇਹ ਸਾਰੇ ਸੂਟ ਰਹਿਣਗੇ। ਹਾਂਜੀ, ਜਿਹੜੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸੂਟ ਦਿਖਾਏ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਦੱਸਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ। ਵੀਡੀਓ ਵੇਖਣ ਲਈ ਧੰਨਵਾਦ।